ਨੇੜੇ ਆ ਜਾ, ਨੇੜੇ ਆ ਜਾ।
Happy birthday.
ਹਾਂ ਹਾਂ, ਆਈ ਚਲੋ, ਆ ਜਾਓ।
ਤੇ ਤੂੰ ਦੋ ਪਾਵੇਂਗਾ ਇਕੱਠੇ ਹੀ?
ਉਸੇ ਨੂੰ ਹੱਥ ਲਾ ਲਿਆ ਕਰ।
ਹੈਲੋ, ਦੋ ਲਈ ਬੈਠੇ। ਮੇਰੇ ਪੋਤਾ ਪਾਊਗਾ।
ਸਾਈਡ ਘੁਮਾ ਲਿਆ ਕਰ।
ਜੋਬਨ, ਤੂੰ ਚੱਲ ਲੱਗ।
ਉਹ ਆ ਗਿਆ। ਹਾਂ ਸਾਹਿਬ ਵੀ।
ਨੀਤੂ, ਉਹ ਆ ਬੂਟੇ ਚੱਕ ਲਿਓ, ਬੂਟੇ ਚੱਕ ਲਿਓ ਇੱਕ ਇੱਕ। ਕਾਲੇ, ਬੂਟੇ ਚੱਕ ਲਿਓ।
ਆਹੋ, ਕੱਲਾ ਕੱਲਾ ਜਾਣਾ।
ਆ ਬੂਟਾ ਚੱਕ ਕੇ ਆ ਜਾਓ ਇੱਕ ਵਾਰ, ਸਾਰੇ ਆ ਜਾਓ ਉਰੇ। ਬੱਚੇ ਅੱਗੇ ਆ ਜਾਓ ਪੁੱਤ ਹੁਣ। ਪਾਤੇ ਨੀ? ਲੈ ਪਾਇਆ ਕਰ, ਪਾਇਆ ਪਾਇਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੈ ਪਾਇਆ। ਨੇੜੇ ਆ ਜਾ ਕਰ, ਨੇੜੇ। ਹਾਂ, ਜਾਓ ਜਾਓ।
ਲੈ ਵੀ ਛੋਟੇ ਬੱਚੇ ਬੂਟੇ ਫੜ ਲਓ।
ਉਰੇ ਬਹਿ ਜਾਓ, ਆ ਛੋਟੇ ਅੱਗੇ ਆ ਜਾਓ। ਰਹਿ ਤਾਂ ਨਹੀਂ ਗਏ ਕੋਈ? ਆ ਗਏ ਸਾਰੇ? ਚਲੋ ਪੁੱਤ।
ਇਹ ਬੋਰਡ ਦੀਜੇ।
ਬੈਠ ਜਾਓ ਪੁੱਤ, ਬੈਠ ਜਾਓ।
ਇਹ ਬੋਰਡ ਆ ਦੀਜੇ ਮਾੜਾ ਜਿਹਾ। ਆ ਜਾਓ ਭਾਈ ਸਾਰੇ।
ਆਲੇ ਦੁਆਲੇ ਹੋ ਜਾਓ।
ਥੱਲੇ ਮੂਹਰੇ ਧਰ ਲਓ ਬੂਟੇ, ਉਧਰ ਨੂੰ ਮੂੰਹ ਕਰੋ।
ਬਸ ਹੀ ਆ ਜਾਓ।
ਆ ਜਾਓ ਪਰੇ ਹੋ ਜਾਓ ਬਾਈ।
ਆਇਆ ਆ ਜਾਓ ਹੁਣ।
ਕੋਈ ਨਾ ਸੀ ਉਹ ਵੀਡੀਓ ਆਈ ਪੌਜ਼ ਕਰ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਜਿਹੜਾ ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ Ghanaur ਖ਼ੁਰਦ ਵਿਖੇ ਸਾਰੀਆਂ ਸੰਗਤਾਂ ਨੇ ਮਨਾਇਆ। ਬੱਚੇ ਪਹੁੰਚੇ ਆ, ਨੌਜਵਾਨ ਸਾਰੇ ਵੀਰ ਪਹੁੰਚੇ ਆ। ਲੱਡੂ ਆ ਜਿਹੜੇ ਵੰਡੇ ਜਾਂਦੇ ਆ ਇਸ ਖੁਸ਼ੀ ਦੇ ਦਿਹਾੜੇ ਤੇ, ਕਿਉਂਕਿ ਸਾਡੇ ਰੋਲ ਮਾਡਲ ਨੇ। ਸਾਨੂੰ ਬੱਚਿਆਂ ਨੂੰ ਇਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਭਗਤ ਸਿੰਘ ਕੌਣ ਸੀ। ਅਸੀਂ ਇਸ ਲਈ ਉਹ ਇਹ ਪਾਰਕ ਬਣਾਇਆ ਤੇ ਉੱਪਰ ਇਹ ਤੋਂ ਬਾਅਦ ਬੁੱਤ ਲਾਇਆ ਤੇ ਹੁਣ ਇਹਨਾਂ ਦਾ ਜਿਹੜਾ ਪਹਿਲਾਂ ਸ਼ਹੀਦੀ ਦਿਹਾੜਾ ਮਨਾਇਆ ਸੀ ਤੇ ਅੱਜ ਆ ਜਿਹੜਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ ਪਿੰਡ Ghanaur ਖ਼ੁਰਦ ਵਿਖੇ। ਸਾਰੀਆਂ ਸੰਗਤਾਂ, ਸਾਰਿਆਂ ਨੂੰ ਲੱਡੂ ਵੰਡੇ ਜਾ ਰਹੇ ਨੇ। ਪੁੱਤ ਲੈ ਲਓ ਸਾਰੇ, ਕੋਈ ਰਹਿ ਨਾ ਜਾਵੇ ਲੱਡੂ ਤੋਂ। ਬੂਟੇ ਲਾਏ ਜਾਣਗੇ ਇੱਥੇ ਆਲੇ ਦੁਆਲੇ। ਹਾਂ। ਆ ਜਾਓ ਪੁੱਤ ਸਾਰੇ, ਆ ਜਾਓ, ਲੱਡੂ ਲੈ ਲਓ ਆ ਕੇ। ਆ ਜਾਓ ਸਾਰੇ। ਆ ਬੱਚਿਆਂ ਨੂੰ ਦੇ ਦਿਓ ਸਾਰਿਆਂ ਨੂੰ। ਕਮਾਲ ਆ ਇਹਨਾਂ ਵਿੱਚ। ਆ ਜਾਓ ਪੁੱਤ ਸਾਰੇ, ਆ ਜਾਓ, ਆ ਜਾਓ, ਆ ਜਾਓ ਸਾਰੇ। ਪੁੱਤ ਆ ਜਾਓ ਸਾਰੇ, ਆ ਜਾਓ, ਆ ਜਾਓ, ਆ ਜਾਓ ਸਾਰੇ, ਲੱਡੂ ਲੈ ਲਓ। ਆ ਜਾਓ, ਕੋਈ ਰਹਿ ਨਾ ਜਾਵੇ। ਸਾਰੇ ਜਾਣੇ, ਸਾਰਿਆਂ ਨੂੰ ਵੰਡ ਦੇ।
ਆ ਉਹ ਫੜਾ ਕੇ ਬੀਬੀ ਨੂੰ।
ਆ ਤੇਜੀ ਦੇ ਕੇ ਆਈ ਉਧਰ, ਉਧਰ।
ਲਓ ਅੱਗੇ। ਉਰੇ ਬੂਟੇ ਲਾਉਣੇ ਨੇ ਇਹ। ਇਹਦਾ ਹਾਂ ਥਾਂ ਕੱਢ ਲਓ ਥੱਲੋਂ, ਆਹ ਕਹੀ ਚੱਕ ਲਾ ਕਾਲੇ। ਨਹੀਂ, ਨਹੀਂ। ਤੇਜੀ ਮਿਲ ਗਿਆ ਸਾਰੇ ਨੂੰ? ਪੁੱਤ ਰਹਿ ਤਾਂ ਨਹੀਂ ਕੋਈ? ਆਲੇ ਦੁਆਲੇ ਸਾਰੇ ਆਪਾਂ ਖਾਲੀ ਬਣਾ ਲਓ ਤੇ ਸੋਹਣੇ ਸੋਹਣੇ ਬੂਟੇ ਲਾਵਾਂਗੇ। ਅੱਧੇ ਵਾਲੇ ਪਾਸੇ ਹੀ ਬਣਾ ਲਓ, ਐਂ ਜ਼ਰੂਰੀ ਥੋੜਾ ਵੀ ਅੱਜ ਹੀ ਬਣਾਉਣੇ ਆ। ਉਹ ਸਾਡੇ ਬੂਟੇ ਬਹੁਤ ਨੇ ਉਧਰੋਂ, ਸਾਰੇ ਉਹ ਲਿਆ ਕੇ ਲਾ ਲਾਂਗੇ। ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਿਮਰਨ। ਲੈ। ਇੱਧਰ ਵੀ। ਸਿੱਧਾ ਪੁੱਤ, ਸਿੱਧਾ, ਸਿੱਧਾ, ਸਿੱਧਾ ਕਰ ਇਹਨੂੰ, ਸਿੱਧਾ। ਸਿੱਧਾ, ਇੱਧਰ ਨੂੰ ਕਰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਵਿਚਾਲੇ ਸੈਂਟਰ, ਬਸ। ਇਹ ਥੱਲੇ ਮਿੱਟੀ ਪਾ। ਓਕੇ। ਹੋਰ।